ਕਿਸੇ ਦੇ ਹੱਥ 'ਚ ਪੱਥਰ ਸੀ, ਕਿਸੇ ਦੇ ਹੱਥ 'ਚ ਸੋਟੇ ਸੀ। ਉਹਨਾਂ ਮੈਨੂੰ ਅੱਗ ਤੋਂ ਚੁੱਕ ਚੁੱਕ ਕੇ ਡਾਂਗਾਂ ਮਾਰੀਆਂ।
ਇਸ ਤਰ੍ਹਾਂ ਲੱਗ ਰਿਹਾ ਕਿ ਜਿਸ ਤਰ੍ਹਾਂ ਕਿ ਜ਼ਿੰਦਗੀ ਇੱਕ ਨਰਕ ਭਰੀ ਹੋਈ ਹੈ ਤੇ ਪਰਿਵਾਰ ਜਿਹੜਾ ਹੈ ਗੁਜ਼ਾਰਾ ਕਰ ਰਿਹਾ।
ਕਿਸੇ ਨਾਲ ਵੀ ਇੰਨਾ ਧੱਕਾ ਨਹੀਂ ਹੋਇਆ ਜਿੰਨਾ ਸਾਡੇ ਨਾਲ ਹੋਇਆ ਹੈ।
ਪਹਿਲਾਂ ਤਸਵੀਰ ਤੁਹਾਨੂੰ ਸਾਂਝੀ ਕਰਦੇ ਹਾਂ ਇਸ ਘਰ ਦੀ ਰਸੋਈ ਦੀ, ਜਿੱਥੇ ਕਿ ਹਾਲ ਜਿਹੜੇ ਨੇ ਬੜੇ ਹੀ ਖਸਤਾ ਹੋਏ ਹੋਏ ਨੇ।
ਜ਼ਿੰਦਗੀ ਤੇ ਹੁਣ ਕੱਟਣੀ ਪੈਣੀ ਹੈ, ਜੋ ਹੈਗੀ ਆ ਉਹ ਕੱਟਣੀ ਪੈਣੀ ਹੈ, ਜੋ ਲਿਖੀ ਹੋਈ ਆ। ਅਸੀਂ ਨਹੀਂ ਸੀ, ਸਾਨੂੰ ਤਾਂ ਇਹ ਪਤਾ ਵੀ ਨਹੀਂ ਸੀ ਵੀ ਅਸੀਂ ਇਹੋ ਜਿਹੀ ਜ਼ਿੰਦਗੀ ਕੱਟਾਂਗੇ।
ਪਰਿਵਾਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਹੋ ਰਿਹਾ ਹੈ। ਉੱਨੀ ਸੌ ਚੁਰਾਸੀ ਤੋਂ ਆਉਣ ਦੇ ਬਾਅਦ ਸਟਰਗਲ ਇਹਨਾਂ ਦਾ ਜਾਰੀ ਹੈ, ਪਰ ਇਨਸਾਫ ਨਾ ਮਿਲਣ ਦੀ ਵਜ੍ਹਾ ਨਾਲ ਜਿਹੜੀ ਜ਼ਿੰਦਗੀ ਹੈ ਉਹ ਦਿਨੋਂ ਦਿਨ ਖਰਾਬ ਹੁੰਦੀ ਜਾ ਰਹੀ ਹੈ।
ਇਸ ਤਰ੍ਹਾਂ ਦੇ ਹਾਲਾਤ ਜਿਹੜੇ ਦੇਖਣ ਨੂੰ ਮਿਲ ਰਹੇ ਆ, ਜਿਸ ਤਰ੍ਹਾਂ ਕਿ ਇੱਕ ਕੂੜੇ ਦਾ ਢੇਰ ਹੁੰਦਾ, ਉਸ ਤਰ੍ਹਾਂ ਦਾ ਇਸ ਘਰ ਦਾ ਜਿਹੜਾ ਹਾਲਾਤ ਹੋਏ ਪਏ ਨੇ, ਮਗਰ ਮਜਬੂਰਨ ਪਰਿਵਾਰ ਨੂੰ ਉੱਥੇ ਰਹਿਣਾ ਵਾਸਤੇ ਮਜਬੂਰ ਹੋਏ ਪਏ ਨੇ।
ਕਿਉਂਕਿ ਅਗਰ ਆਪਾਂ ਕਿਸੇ ਦਾ ਦੁੱਖ ਵੰਡੀਏ ਤਾਂ ਅੱਧਾ ਦੁੱਖ ਉਦੋਂ ਘੱਟ ਜਾਂਦਾ ਜਦੋਂ ਆਪਾਂ ਦੁੱਖ ਸੁਣਦੇ ਹਾਂ। ਹੁਣ ਤੁਸੀਂ ਸਾਡੇ ਪਰਿਵਾਰ ਦੀ ਦਾ ਦੁੱਖ ਸੁਣਨ ਆਏ ਹੋ ਤਾਂ ਸਾਡਾ ਅੱਧਾ ਦੁੱਖ ਵੈਸੇ ਹੀ ਘੱਟ ਚੁੱਕਿਆ ਹੈ।
ਬੇਟੇ ਦਾ ਕਦੋਂ ਪਤਾ ਲੱਗਦਾ ਕਿ ਹਾਰਟ ਪੇਸ਼ੈਂਟ?
ਤਿੰਨ ਸਾਲ ਹੋ ਗਏ।
ਤਿੰਨ ਸਾਲ ਹੋ ਗਏ।
ਢਾਈ ਤਿੰਨ ਸਾਲ ਹੋ ਗਏ।
ਤੇ ਘਰ ਦਾ ਗੁਜ਼ਾਰਾ ਕੌਣ ਚਲਾਉਂਦਾ ਫਿਰ?
ਮੈਂ ਵੀ ਕੰਮ ਕਰਦੀ ਹਾਂ, ਬਹੂ ਵੀ ਕੰਮ ਕਰਦੀ ਆ।
ਅੱਛਾ।
ਤੇ ਮੈਂ ਉਹ ਸਾਰਾ ਖਰਚਾ ਤੇ ਆਖਰ ਮੈਨੂੰ ਹੀ ਦੇਣਾ ਪੈਂਦਾ ਕਿ ਉਹ ਵੱਡੀ ਆ ਘਰ ਦੀ, ਘਰ ਦਾ ਕਿਰਾਇਆ ਦੇਣਾ, ਫਿਰ ਘਰ ਦਾ ਖਰਚਾ ਚਲਾਉਣਾ, ਦੁੱਖ ਸੁੱਖ ਵੇਖਣਾ।
ਜੀ।
ਹੁੰਦਾ।
ਬੇਟੇ ਦਾ ਸਹਾਰਾ ਮਾਤਾ ਜੀ ਨੇ।
ਹਾਂਜੀ, ਇਹਨਾਂ ਦਾ ਸਹਾਰਾ ਮਾਤਾ ਜੀ ਨੇ, ਕਿਉਂਕਿ ਇਹੀ ਉਹਨਾਂ ਦੇ ਜੋ ਦਵਾ ਦਵਾਈ ਦਾ ਕਿਰਾਇਆ ਵੀ ਇਹੀ ਦਿੰਦੇ ਨੇ। ਪੱਚੀ ਸੌ ਰੁਪਇਆ ਇਹ ਕਿਰਾਇਆ ਦਿੰਦੇ ਨੇ।
ਉੱਨੀ ਸੌ ਚੁਰਾਸੀ ਦਾ ਦੌਰ ਐਸਾ ਦੌਰ ਸੀ ਜਦੋਂ ਵੀ ਉਹ ਯਾਦ ਆਉਂਦਾ ਤੇ ਲੋਕਾਂ ਦੀ ਜਿਹੜੀ ਹੈ ਰੂਹ ਕੰਬ ਜਾਂਦੀ ਹੈ। ਉੱਥੇ ਹੀ ਇੱਕ ਪਰਿਵਾਰ ਕੋਲ ਤੁਹਾਨੂੰ ਮਿਲਾਉਣ ਵਾਲੇ ਹਾਂ, ਜਿੱਥੇ ਕਿ ਹਾਲਾਤ ਪਰਿਵਾਰ ਦੇ ਬੜੇ ਹੀ ਖਸਤਾ ਹੋਏ ਹੋਏ ਨੇ। ਘਰ ਦੀ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਘਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ, ਕਿਸ ਤਰ੍ਹਾਂ ਦਾ ਇੱਕ ਮਾਹੌਲ ਹੈ। ਇੱਕ ਪਹਿਲਾਂ ਤਸਵੀਰ ਤੁਹਾਨੂੰ ਸਾਂਝੀ ਕਰਦੇ ਹਾਂ ਇਸ ਘਰ ਦੀ ਰਸੋਈ ਦੀ, ਜਿੱਥੇ ਕਿ ਹਾਲ ਜਿਹੜੇ ਨੇ ਬੜੇ ਹੀ ਖਸਤਾ ਹੋਏ ਹੋਏ ਨੇ। ਤੇ ਇੱਕ ਕਮਰੇ ਦੀ ਤਸਵੀਰ ਅਗਲੀ ਦਿਖਾਉਂਦੇ ਹਾਂ ਤੁਹਾਨੂੰ ਕਿ ਜਿੱਥੇ ਕਿ ਇਸ ਤਰ੍ਹਾਂ ਲੱਗ ਰਿਹਾ ਕਿ ਜਿਸ ਤਰ੍ਹਾਂ ਕਿ ਜ਼ਿੰਦਗੀ ਇੱਕ ਨਰਕ ਭਰੀ ਹੋਈ ਹੈ ਤੇ ਪਰਿਵਾਰ ਜਿਹੜਾ ਹੈ ਗੁਜ਼ਾਰਾ ਕਰ ਰਿਹਾ। ਉੱਨੀ ਸੌ ਚੁਰਾਸੀ ਦੇ ਦੰਗਿਆਂ ਦੇ ਵਿੱਚ ਇਹਨਾਂ ਪਰਿਵਾਰ ਦਾ ਜਿਹੜਾ ਨੁਕਸਾਨ ਹੋਇਆ, ਉਸ ਦਾ ਵੀ ਗੱਲਬਾਤ ਜ਼ਰੂਰ ਕਰਾਂਗੇ, ਮਗਰ ਇਸ ਪਰਿਵਾਰ ਦੇ ਤੁਹਾਨੂੰ ਪਹਿਲਾਂ ਹਾਲਾਤ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਦੇ ਹਾਲਾਤ ਨੇ। ਇਹ ਕਮਰਾ ਇਸ ਤਰ੍ਹਾਂ ਦਾ ਲੱਗ ਰਿਹਾ ਕਿ ਕੋਈ ਜ਼ਿੰਦਗੀ ਇੱਥੇ ਗੁਜ਼ਾਰ ਨਹੀਂ ਸਕਦਾ, ਮਗਰ ਪਰਿਵਾਰ ਮਜਬੂਰਨ ਇਸ ਅ, ਘਰ ਦੇ ਵਿੱਚ ਗੁਜ਼ਾਰਾ ਕਰ ਰਿਹਾ ਤੇ ਰਸੋਈ ਜਿੱਥੇ ਕਿ ਲੱਗ ਨਹੀਂ ਰਿਹਾ ਕਿ ਕਦੀ ਰੋਟੀ ਵੀ ਬਣਦੀ ਹੋਏਗੀ, ਤੇ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਦੇਖਣ ਨੂੰ ਮਿਲ ਰਹੇ ਆ, ਜਿਸ ਤਰ੍ਹਾਂ ਕਿ ਇੱਕ ਕੂੜੇ ਦਾ ਢੇਰ ਹੁੰਦਾ ਉਸ ਤਰ੍ਹਾਂ ਦਾ ਇਸ ਘਰ ਦਾ ਜਿਹੜਾ ਹਾਲਾਤ ਹੋਏ ਪਏ ਨੇ, ਮਗਰ ਮਜਬੂਰਨ ਪਰਿਵਾਰ ਨੂੰ ਉੱਥੇ ਰਹਿਣਾ ਵਾਸਤੇ ਮਜਬੂਰ ਹੋਏ ਪਏ ਨੇ। ਤੇ ਇੱਕ ਬਾਥਰੂਮ ਦੀ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ, ਜਿਸ ਦੇ ਵਿੱਚ ਕਿ ਇੱਕ ਰੋੜੇ ਪਏ ਹੋਏ ਨੇ, ਪਹਾੜ ਜ- ਪਹਾੜ ਬਣਿਆ ਹੋਇਆ ਰੋੜਿਆਂ ਦਾ, ਉਹ ਵੀ ਮਜਬੂਰਨ ਜਿਹੜਾ ਪਰਿਵਾਰ ਇੱਥੇ ਰਹਿਣ ਨੂੰ। ਸਾਡੇ ਨਾਲ ਉਹ ਮਾਤਾ ਜੀ ਵੀ ਮਜਬੂਰ ਇੱਥੇ ਬੈਠੇ ਨੇ, ਜਿਨ੍ਹਾਂ ਦਾ ਬੇਟਾ ਹਾਰਟ ਪੇਸ਼ੈਂਟ ਹੈ, ਮਗਰ ਫਿਰ ਵੀ ਇਸ ਤਰ੍ਹਾਂ ਦੀ ਜ਼ਿੰਦਗੀ ਜਿਉਣ ਲਈ ਮਜਬੂਰ ਹੋਏ ਪਏ ਨੇ। ਮਾਤਾ ਜੀ ਨਾਲ ਗੱਲਬਾਤ ਵੀ ਕਰਾਂਗੇ, ਕੀ ਮਜਬੂਰੀ ਹੈ ਮਾਤਾ ਜੀ ਨੂੰ ਅ, ਜ਼ਰੂਰ ਪੁੱਛਾਂਗੇ, ਗੱਲਬਾਤ ਕਰ ਲੈਂਦੇ। ਮਾਤਾ ਜੀ, ਅ, ਪਹਿਲਾਂ ਤਾਂ ਦੱਸੋ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜੇ ਦੰਗੇ ਹੋਏ ਨੇ, ਉਹ ਜ਼ਿੰਦਗੀ ਸਹੀ ਸੀ ਜਾਂ ਅੱਜ ਦੀ ਜਿਹੜੀ ਨਰਕ ਭਰੀ ਜ਼ਿੰਦਗੀ ਜੀ ਰਹੇ ਹੋ ਉਹ ਸਹੀ ਹੈ?
ਜ਼ਿੰਦਗੀ ਤੇ ਹੁਣ ਕੱਟਣੀ ਪੈਣੀ ਹੈ, ਜੋ ਹੈਗੀ ਆ ਉਹ ਕੱਟਣੀ ਪੈਣੀ ਹੈ, ਜੋ ਲਿਖੀ ਹੋਈ ਆ। ਅਸੀਂ ਨਹੀਂ ਸੀ, ਸਾਨੂੰ ਤਾਂ ਇਹ ਪਤਾ ਵੀ ਨਹੀਂ ਸੀ ਵੀ ਅਸੀਂ ਇਹੋ ਜਿਹੀ ਜ਼ਿੰਦਗੀ ਕੱਟਾਂਗੇ।
ਹੂੰ
ਨਾ ਸਾਨੂੰ ਪਤਾ ਸੀ ਵੀ ਬੇਟਾ ਵੀ ਬਿਮਾਰ ਹੋ ਜਾਏਗਾ।
ਜੀ।
ਅਤੇ ਹੁਣ ਇਹ ਨਾ ਮਜਬੂਰੀ ਕਰਕੇ ਕੱਟ ਰਹੇ ਆ। ਅਤੇ ਹੁਣ
ਮਾਤਾ ਜੀ, ਉੱਨੀ ਸੌ ਚੁਰਾਸੀ ਬਾਰੇ ਦੱਸੋ ਕਿ ਇਹ ਤੁਹਾਡੇ ਅ, ਘਰ ਵਾਲੇ ਦੀ ਤਸਵੀਰ ਆ, ਕੀ ਹੋਇਆ ਸੀ ਉਦੋਂ?
ਉਦੋਂ ਚਾਰ ਪੰਜ ਹਜ਼ਾਰ ਹਜ਼ਾਰ ਦਾ ਝੂਮ ਆਇਆ ਸੀ। ਕਿਸੇ ਦੇ ਹੱਥ 'ਚ ਪੱਥਰ ਸੀ, ਕਿਸੇ ਦੇ ਹੱਥ 'ਚ ਸੋਟੇ ਸੀ।
ਹੂੰ
ਉਹਨਾਂ ਮੈਨੂੰ ਅੱਗ ਤੋਂ ਚੁੱਕ ਚੁੱਕ ਕੇ ਡਾਂਗਾਂ ਮਾਰੀਆਂ ਅਤੇ ਇਹਨਾਂ ਕਿਹਾ ਵੀ ਨਹੀਂ ਕਰਨਾ, ਅਤੇ ਉਹ ਕਹਿੰਦੇ ਜ਼ਹਿਰੀਲਾ ਨਾਗ ਹੈ, ਇਹਨੂੰ ਫੜੋ। ਉਹ ਪਤਾ ਨਹੀਂ ਪੱਥਰ ਵੱਜਾ ਉਹਨਾਂ ਦੀ ਲੱਤ 'ਤੇ, ਕੀ ਹੋਇਆ, ਅਤੇ ਉਹ ਲੱਤ ਉਹਨਾਂ ਦੀ ਪਹਿਲੋਂ ਵੀ ਟੁੱਟੀ ਸੀ, ਪਿੱਛੋਂ ਫੇਰ ਹੋਰ ਟੁੱਟ ਗਈ।
ਹੂੰ ਉੱਨੀ ਸੌ ਚੁਰਾਸੀ ਦੇ ਜਿਹੜੇ ਲੋਕ ਸੀ ਉਹਨਾਂ ਦੀ ਅ, ਸਰਕਾਰ ਵੱਲੋਂ ਕਾਫੀ ਮਦਦ ਕੀਤੀ ਗਈ ਸੀ, ਮਗਰ ਤੁਹਾਡੀ ਕਦੀ ਮਦਦ ਨਹੀਂ ਹੋਈ?
ਮਕਾਨ ਮਿਲਿਆ ਸੀ, ਮਕਾਨ ਅਲਾਟ ਹੋਇਆ ਸੀ, ਉਹ ਖੁੱਸ ਗਿਆ।
ਜੀ।
ਦੋ ਸਾਲ ਰਹੇ ਆ, ਉਹ ਖੁੱਸ ਗਿਆ।
ਦੋ ਸਾਲ ਰਹੇ ਬਾਅਦ ਚ ਖੁੱਸ ਗਿਆ, ਕਿਸ ਤਰ੍ਹਾਂ?
ਹਾਂਜੀ, ਖੁੱਸ ਗਿਆ। ਕਹਿੰਦੇ ਸੀ ਤੁਸੀਂ ਰਹਿਣ ਦੇ ਯੋਗ ਨਹੀਂ ਹੈ, ਜੇ ਹੈ ਉਹ ਹੈ, ਸਾਨੂੰ ਪਿੱਛੋਂ ਆਰਡਰ ਆ ਗਿਆ।
ਜੀ।
ਕਿਸੇ ਨਾਲ ਵੀ ਇੰਨਾ ਧੱਕਾ ਨਹੀਂ ਹੋਇਆ ਜਿੰਨਾ ਸਾਡੇ ਨਾਲ ਹੋਇਆ ਹੈ। ਤਾਂ ਅਸੀਂ ਤਾਂ ਅਜੇ ਵੀ ਇਸ ਤਰ੍ਹਾਂ ਹੀ ਜ਼ਿੰਦਗੀ ਜੀ ਰਹੇ ਹਾਂ। ਅਤੇ ਅੱਗੋਂ ਬੇਟੇ ਦਾ ਨਹੀਂ ਸੀ ਪਤਾ ਵੀ ਇਸ ਤਰ੍ਹਾਂ ਇਹ ਬਿਮਾਰ ਹੋ ਜਾਏਗਾ। ਆਪਣਾ ਤਾਂ
ਮਾਤਾ ਜੀ, ਬੇਟੇ ਦਾ ਕਦੋਂ ਪਤਾ ਲੱਗਦਾ ਕਿ ਹਾਰਟ ਪੇਸ਼ੈਂਟ?
ਤਿੰਨ ਸਾਲ ਹੋ ਗਿਆ,
ਤਿੰਨ ਸਾਲ ਹੋ ਗਏ।
ਢਾਈ ਤਿੰਨ ਸਾਲ ਹੋ ਗਏ।
ਤੇ ਘਰ ਦਾ ਗੁਜ਼ਾਰਾ ਕੌਣ ਚਲਾਉਂਦਾ ਫਿਰ?
ਮੈਂ ਵੀ ਕੰਮ ਕਰਦੀ ਹਾਂ, ਬਹੂ ਵੀ ਕੰਮ ਕਰਦੀ ਆ।
ਅੱਛਾ
ਅਤੇ ਮੈਂ ਉਹ ਸਾਰਾ ਖਰਚਾ ਤਾਂ ਆਖਰ ਮੈਨੂੰ ਹੀ ਦੇਣਾ ਪੈਂਦਾ ਕਿ ਉਹ ਵੱਡੀ ਆ ਘਰ ਦੀ।
ਜੀ।
ਘਰ ਦਾ ਕਿਰਾਇਆ ਦੇਣਾ, ਫਿਰ ਘਰ ਦਾ ਖਰਚਾ ਚਲਾਉਣਾ, ਦੁੱਖ ਸੁੱਖ ਵੇਖਣਾ, ਸਾਰਾ ਤਾਂ ਕਰਨਾ ਪੈਂਦਾ। ਸਾਰੇ ਹੁਣ ਸਿਰ 'ਤੇ ਗੱਡੀ ਆ।
ਹੂੰ
ਅਤੇ ਅਜੇ ਤਾਂ ਚਲੋ ਹੋ ਹੀ ਰਿਹਾ ਆ, ਪਰ ਹੁਣ ਸਰੀਰ ਨਹੀਂ ਮੰਨਦਾ, ਹੁਣ ਕੰਮ ਨਹੀਂ ਹੁੰਦਾ ਮੇਰੇ ਤੋਂ।
ਜੀ।
ਉਮਰ ਵੱਡੀ ਹੁੰਦੀ ਜਾਂਦੀ ਹੈ, ਕੰਮ ਹੁੰਦਾ ਨਹੀਂ ਹੈ।
ਤੇ ਕੀ ਕਰੇ ਫਿਰ, ਬੈਠਣਾ ਹੀ ਪੈਂਦਾ।
ਕਦੀ ਕਦੀ ਤੁਸੀਂ ਸਰਕਾਰਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਕਿ ਸਰਕਾਰਾਂ ਕੋਲ ਜਾ ਕੇ ਜਿਹੜੀ ਬਣਦਾ ਹੱਕ ਹੈ ਤੁਹਾਨੂੰ ਮਿਲ ਸਕੇ?
ਨਹੀਂ ਜੀ, ਇਹ ਨਾ ਭੱਜ ਦੌੜ ਕਿਸ ਤਰ੍ਹਾਂ ਕਰਦੇ, ਫਿਰ ਕੰਮ ਕਰੀਏ ਕਿ ਭੱਜ ਦੌੜ ਕਰੀਏ, ਇਹੋ ਹੀ ਆ।
ਜੀ
ਹੁਣ ਤਾਂ ਬੇਟੀ ਦਾ ਇੰਨਾ ਉੱਦਮ ਹੈ, ਚਲੋ ਇਹਨੇ ਆਵਾਜ਼ ਉਠਾਈ ਆ।
ਜੀ
ਅਤੇ ਅਸੀਂ ਤਾਂ ਹੁਣ ਕੰਮ ਕਾਰ 'ਚ ਹੀ ਫਸੇ ਹੋਏ ਆ। ਫਿਰ ਅੱਗੋਂ ਬੇਟਾ ਆ, ਬੇਟੇ ਕਰਕੇ ਰਾਤ ਦਿਨ ਦੀ ਡਿਊਟੀ ਸੀ, ਉਹ ਵੀ ਛੱਡ ਦਿੱਤੀ ਮੈਂ।
ਜੀ
ਹੁਣ ਦਿਨੇ ਦਿਨੇ ਕੰਮ ਕਰਦੀ ਹਾਂ, ਫਿਰ ਇਹਨੂੰ ਵੀ ਦੇਖਣਾ ਪੈਂਦਾ।
ਜੀ ਬੇਟੇ ਕੋਲ ਕੰਮ ਨਹੀਂ ਹੁੰਦਾ?
ਕੰਮ ਨਹੀਂ ਕਰਦਾ।
ਜੀ, ਉਹ ਬੇਟਾ ਵੀ ਸਾਡੇ ਨਾਲ ਮੌਜੂਦ ਹੈ। ਭਾਈ ਸਾਹਿਬ, ਮਾਤਾ ਜੀ ਕੰਮ ਕਰ ਰਹੇ ਨੇ, ਬੜੇ ਮੁਸ਼ਕਲ ਹਾਲਾਤ ਜਿਹੜੇ ਦੇਖਣ ਨੂੰ ਮਿਲ ਰਹੇ ਨੇ, ਕੀ ਇੱਕ ਅਪੀਲ ਲਗਾਉਣਾ ਚਾਹੋਗੇ ਸਰਕਾਰ ਨੂੰ ਜਾਂ ਐਨ ਆਰ ਆਈ ਭਰਾਵਾਂ ਨੂੰ?
ਜੋ ਸਾਡੀ ਮਦਦ ਸਾਡੀ ਹੱਥ ਜੋੜ ਕੇ ਬੇਨਤੀ ਹੈ, ਸਾਡੀ ਮਦਦ ਕੀਤੀ ਜਾਵੇ। ਅਸੀਂ ਬੇਬਸ ਹੈ, ਬੜੇ ਘਰ ਦੇ ਹਾਲਾਤ ਬਹੁਤ ਖਸਤਾ ਹੈਗੇ ਆ।
ਬੱਚੇ ਦਾ ਵੀ ਕੋਈ ਸਹਾਰਾ ਬਣ ਜਾਏ, ਬੱਚੇ ਦਾ ਕੋਈ ਸਹਾਰਾ ਬਣ ਜੇ।
ਅਤੇ।
ਮਾਂ ਤਾਂ ਇਹੋ ਹੀ ਸੋਚੇਗੀ ਵੀ ਜਿਸ ਤਰ੍ਹਾਂ ਮੈਂ ਜ਼ਿੰਦਗੀ ਜੀ ਦੀ ਆ ਤੇ ਮੇਰਾ ਬੱਚਾ ਪਿੱਛੋਂ ਨਾ ਇਸ ਤਰ੍ਹਾਂ ਹੋਵੇ, ਇਹਦਾ ਵੀ ਕੋਈ ਸਹਾਰਾ ਬਣ ਜੇ, ਇਹ ਵੀ ਕੁਛ ਮੈਂ ਇਹਨੂੰ ਠੀਕ ਠਾਕ ਦੇਖ ਕੇ ਜਾਵਾਂ ਬੱਚਿਆਂ ਨੂੰ।
ਜੀ
ਆਪਣੇ ਵੱਲੋਂ ਤਾਂ ਇਹੋ ਹੀ ਗੁੰਜਾਇਸ਼ ਹੈ ਕਿ ਮਦਦ ਸਾਡੀ ਸਰਕਾਰ ਕਰੇ ਅਤੇ ਜਿੰਨਾ ਜੋਗੇ ਆ ਅਸੀਂ ਵੀ ਕਰਾਂਗੇ ਕੰਮ, ਜਿੰਨਾ ਚਿਰ ਜ਼ਿੰਦਗੀ ਓਨਾ ਚਿਰ ਤਾਂ ਕਰਨਾ ਹੀ ਪੈਣਾ, ਪਰ ਅੱਗੋਂ ਬੱਚੇ ਦਾ ਸਹਾਰਾ ਕੁਛ ਬਣ ਜੇ।
ਜੀ
ਅਤੇ।
ਜੀ ਬਿਲਕੁਲ, ਉਹ ਧੀ ਵੀ ਮੌਜੂਦ ਹੈ ਇਹਨਾਂ ਦੇ ਰਿਸ਼ਤੇਦਾਰ, ਜਿਨ੍ਹਾਂ ਜ਼ਰੀਏ ਅਸੀਂ ਇਸ ਪਰਿਵਾਰ ਕੋਲ ਪਹੁੰਚ ਸਕੇ ਹਾਂ। ਅ, ਭੈਣੇ, ਪਹਿਲਾਂ ਤਾਂ ਕੀ ਮਜਬੂਰੀ ਇਸ ਘਰ ਦੀ, ਇਸ ਬਾਰੇ ਜ਼ਰੂਰ ਦੱਸੋ।
ਹਾਂਜੀ, ਗੱਲ ਇਹ ਕਿ ਪਰਿਵਾਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਹੋ ਰਿਹਾ ਹੈ। ਉੱਨੀ ਸੌ ਚੁਰਾਸੀ ਤੋਂ ਆਉਣ ਦੇ ਬਾਅਦ ਸਟਰਗਲ ਇਹਨਾਂ ਦਾ ਜਾਰੀ ਹੈ, ਪਰ ਇਨਸਾਫ ਨਾ ਮਿਲਣ ਦੀ ਵਜ੍ਹਾ ਨਾਲ ਜਿਹੜੀ ਜ਼ਿੰਦਗੀ ਹੈ ਉਹ ਦਿਨੋਂ ਦਿਨ ਖਰਾਬ ਹੁੰਦੀ ਜਾ ਰਹੀ ਹੈ।
ਜੀ
ਅਤੇ ਹੁਣ ਹਾਲਾਤ ਇੱਦਾਂ ਦੇ ਨੇ ਕਿ ਆਪਣੇ ਬੇਟੇ ਦਾ ਇਲਾਜ ਵੀ ਨਹੀਂ ਕਰ ਪਾ ਰਹੇ।
ਜੀ
ਅਤੇ ਇਲਾਜ ਲਈ ਵੀ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਪ੍ਰਾਈਵੇਟ ਹੋਸਪਿਟਲ ਹੋਸਪਿਟਲ 'ਚ ਜਾਣਾ ਹੋਵੇ ਤਾਂ ਬੜੇ ਮਹਿੰਗੇ ਟੈਸਟ ਤਾਂ ਦੱਸੇ ਜਾਂਦੇ ਨੇ, ਚਾਹੇ ਉਹ ਦਿਮਾਗ ਜਾਂ ਦਿਲ ਦੇ ਹੋਣ। ਅਤੇ ਇਹਨਾਂ ਨੂੰ ਮਾਨਸਿਕ ਤੌਰ 'ਤੇ ਵੀ ਪ੍ਰੋਬਲਮਸ ਹੈਗੀਆਂ ਨੇ। ਕੋਸ਼ਿਸ਼ ਕੀਤੀ ਇਹਨਾਂ ਨੇ ਕਾਫੀ ਵਾਰ, ਲੇਕਿਨ ਇਹਨਾਂ ਕੋਲ ਕੰਮ ਨਹੀਂ ਹੁੰਦਾ। ਅਤੇ ਜਿਹੜੇ ਹੈਗੇ ਨੇ ਬਜ਼ੁਰਗ ਮਾਤਾ ਜੀ, ਉਹ ਤਾਂ ਆਪਣੇ ਵੱਲੋਂ ਬੜੇ ਉੱਦਮ ਨਾਲ ਕਰਦੇ ਪਏ ਨੇ, ਪਰ ਉਹਨਾਂ ਹੁਣ ਉਹਨਾਂ ਦੀ ਸਰੀਰਕ ਜੋ ਸ਼ਮਤਾ ਉਹ ਬਿਲਕੁਲ ਘੱਟ ਚੁੱਕੀ ਹੈ ਅਤੇ ਉਹ ਤੁਸੀਂ ਦੇਖ ਹੀ ਸਕਦੇ ਹੋ, ਚੱਲ ਫਿਰ ਨਹੀਂ ਪਾਉਂਦੇ ਇੰਨਾ ਸਹੀ ਤਰੀਕੇ ਨਾਲ।
ਜੀ ਅਸੀਂ ਘਰ ਦਾ ਹਾਲਾਤ ਵੀ ਦੇਖ ਰਹੇ ਹਾਂ, ਰਸੋਈ ਦੇਖ ਰਹੇ ਹਾਂ, ਘਰ ਦੇ ਵਿੱਚ ਖਾਣਾ ਕਿਸ ਤਰ੍ਹਾਂ ਬਣਦਾ ਹੋਏਗਾ, ਕਿਸ ਤਰ੍ਹਾਂ ਗੁਜ਼ਾਰਾ ਹੋ ਰਿਹਾ ਇਸ ਪਰਿਵਾਰ ਦਾ?
ਕਈ ਵਾਰੀ ਤਾਂ ਖਾਣਾ ਬਣਦਾ ਨਹੀਂ ਹੈ ਜਾਂ ਇੱਕ ਅੱਧਾ ਟਾਈਮ ਬਣਦਾ ਹੈ, ਕਿਉਂਕਿ ਇੱਕ ਬਜ਼ੁਰਗ ਜਿਹੜਾ ਉਹ ਘਰ ਨੂੰ ਇੰਨੀ ਚੰਗੀ ਤਰ੍ਹਾਂ ਸੰਭਾਲ ਨਹੀਂ ਸਕਦਾ। ਅਤੇ ਜਿਹੜੇ ਮੇਰੇ ਮਾਮੀ ਜੀ ਨੇ, ਉਹ ਵੀ ਮਤਲਬ ਕੰਮ ਕਾਰ ਕਰਦੇ ਨੇ ਆਪਣੇ, ਅਤੇ ਉਹ ਵੀ ਘਰ ਦੀ ਦੇਖਭਾਲ ਨਹੀਂ ਕਰਦੇ, ਫਿਰ ਉਹਨਾਂ ਕੋਲ ਕੋਲ ਵੀ ਸਮਾਂ ਨਹੀਂ ਹੁੰਦਾ।
ਬੇਟੇ ਦਾ ਸਹਾਰਾ ਮਾਤਾ ਜੀ ਨੇ।
ਹਾਂਜੀ, ਇਹਨਾਂ ਦਾ ਸਹਾਰਾ ਮਾਤਾ ਜੀ ਨੇ, ਕਿਉਂਕਿ ਇਹੀ ਉਹਨਾਂ ਦੇ ਜੋ ਦਵਾ ਦਵਾਈ ਦਾ ਕਿਰਾਇਆ ਵੀ ਇਹੀ ਦਿੰਦੇ ਨੇ, ਪੱਚੀ ਸੌ ਰੁਪਇਆ ਇਹ ਕਿਰਾਇਆ ਦਿੰਦੇ ਨੇ। ਅਤੇ ਅਗਰ ਇਹਨਾਂ ਦੇ ਰਹਿਣ ਦਾ ਇੰਤਜ਼ਾਮ ਹੋ ਜੇ ਤਾਂ ਉਹ ਉਹੀ ਇਹਨਾਂ ਦਾ ਜੋ ਪੱਚੀ ਸੌ ਰੁਪਇਆ ਹੈ ਉਹ ਬਚੇ, ਉਹ ਆਪਣੇ ਬੇਟੇ ਦਾ ਸਹੀ ਤਰੀਕੇ ਨਾਲ ਇਲਾਜ ਕਰ ਸਕਣ।
ਜੀ, ਐਨ ਆਰ ਆਈ ਭਰਾਵਾਂ ਨੂੰ ਕੀ ਅਪੀਲ ਲਾਉਣਾ ਚਾਹੁੰਦੇ, ਜਿਹੜੇ ਸਰਕਾਰ ਜਿਨ ਇਸ ਤੋਂ ਵਾਂਝੇ ਬੈਠੀ ਦੀ ਹੈ, ਸਰਕਾਰ ਨੂੰ ਕੀ ਅਪੀਲ ਲਗਾਉਣਾ ਚਾਹੁੰਦੇ?
ਸ ਸਭ ਤੋਂ ਪਹਿਲੇ ਤਾਂ ਜਿਹੜੇ ਵੀ ਮਦਦ ਕਰ ਸਕਦੇ ਨੇ, ਕੋਈ ਐਨ ਆਰ ਆਈ ਜਾਂ ਆਪਣੇ ਜੋ ਲੋਕਲ ਹੈਗੇ ਨੇ, ਉਹ ਉਹਨਾਂ ਨੂੰ ਅਪੀਲ ਹੈ ਕਿ ਜਿੰਨੀ ਕੋਈ ਮਦਦ ਕਰ ਸਕਦਾ ਹੈ ਪਰਿਵਾਰ ਦੀ ਮਦਦ ਕਰੋ ਅਤੇ ਇਹਨਾਂ ਨੂੰ ਆ ਕੇ ਮਿਲੋ, ਕਿਉਂਕਿ ਅਗਰ ਆਪਾਂ ਕਿਸੇ ਦਾ ਦੁੱਖ ਵੰਡੀਏ ਤਾਂ ਅੱਧਾ ਦੁੱਖ ਉਦੋਂ ਘੱਟ ਜਾਂਦਾ ਜਦੋਂ ਆਪਾਂ ਦੁੱਖ ਸੁਣਦੇ ਹਾਂ। ਹੁਣ ਤੁਸੀਂ ਸਾਡੇ ਪਰਿਵਾਰ ਦੀ ਦਾ ਦੁੱਖ ਸੁਣਨ ਆਏ ਹੋ ਤਾਂ ਸਾਡਾ ਅੱਧਾ ਦੁੱਖ ਵੈਸੇ ਘੱਟ ਚੁੱਕਿਆ। ਅਤੇ ਸਾਰਿਆਂ ਨੂੰ ਅਪੀਲ ਇਹੀ ਹੈ ਕਿ ਇਸੇ ਤਰ੍ਹਾਂ ਪਰਿਵਾਰ ਨੂੰ ਆ ਕੇ ਮਿਲੋ ਤੁਸੀਂ ਅਤੇ ਜਿੰਨੀ ਮਦਦ ਹੋ ਸਕਦੀ ਹੈ ਤੁਸੀਂ ਮਦਦ ਕਰੋ। ਅਗਰ ਕੋਈ ਐਨ ਜੀ ਓ ਜਾਂ ਸੰਸਥਾਵਾਂ ਅੱਗੇ ਆਉਣਾ ਚਾਹੁੰਦੀਆਂ ਨੇ ਤਾਂ ਜ਼ਰੂਰ ਇਹਨਾਂ ਨੂੰ ਇਹਨਾਂ ਦਾ ਇਨਸਾਫ ਦਿਵਾਇਆ ਜਾਵੇ।
ਜੀ, ਇੱਕ ਵਾਰ ਨੰਬਰ ਦੇ ਦਿਓ ਜਿਸ ਨੰਬਰ ਤੇ ਕੰਟੈਕਟ ਕਰ ਸਕਣ ਲੋਕ।
ਹਾਂਜੀ, ਅਗਰ ਕਿਸੇ ਨੇ ਮਿਲਣਾ ਹੋਵੇ ਤਾਂ ਇੱਕ ਸੌ ਤਿੰਨ ਨੰਬਰ ਕੁਆਟਰ ਹੈ, housing board colony, Ranjit avenue, Amritsar. ਅਤੇ ਮੋਬਾਇਲ ਨੰਬਰ ਜਿਹਤੇ ਕੋਂਟੈਕਟ ਕਰ ਸਕਦੇ ਨੇ nine five zero double one nine eight nine zero six. ਮੈਂ ਇੱਕ ਵਾਰੀ ਰਿਪੀਟ ਕਰ ਦਿੰਦੀ ਪੰਜਾਬੀ 'ਚ, ਪਚਾਨਵੇਂ ਜ਼ੀਰੋ ਗਿਆਰਾਂ ਅਠਾਨਵੇਂ ਨੌ ਸੌ ਛੇ।
ਇੱਕ ਵਾਰ ਰਿਪੀਟ ਕਰ ਤੇ ਬਿਲਕੁਲ ਇਹ ਉਹ ਪਰਿਵਾਰ ਹੈ ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਬੜੇ ਹੀ ਦੁਖਦ ਮਾਹੌਲ ਦੇ ਵਿੱਚ ਜਿਹੜੇ ਇਸ ਪਰਿਵਾਰ ਦਾ ਗੁਜ਼ਾਰਾ ਹੋ ਰਿਹਾ। ਬੇਟਾ ਹਾਰਟ ਪੇਸ਼ੈਂਟ ਹੈ, ਮਾਤਾ ਜੀ ਖੁਦ ਕਮਾ ਕੇ ਕਹਿੰਦੇ ਨੇ ਕਿਰਾਇਆ ਵੀ ਦੇਣਾ ਹੁੰਦਾ ਤੇ ਚਾਰ ਹਜ਼ਾਰ ਦੇ ਨਾਲ ਕਿਹੜਾ ਗੁਜ਼ਾਰਾ ਹੁੰਦਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ। ਤੇ ਇੱਕ ਗੁਹਾਰ ਲਗਾਈ ਜਾ ਰਹੀ ਹੈ ਐਨ ਆਰ ਆਈ ਭਰਾਵਾਂ ਨੂੰ ਤੇ ਸਰਕਾਰ ਨੂੰ ਗੁਹਾਰ ਲਾਈ ਲਗਾਈ ਜਾ ਰਹੀ ਹੈ। ਨੰਬਰ ਵੀ ਉਹਨਾਂ ਵੱਲੋਂ ਦਿੱਤਾ ਗਿਆ ਕਿ ਜਿਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਇਸ ਪਰਿਵਾਰ ਨਾਲ ਮਿਲ ਸਕਦੇ ਹੋ ਤੇ ਇੱਕ ਦੁੱਖ ਸਾਂਝਾ ਕਰ ਸਕਦੇ ਹੋ। ਜੇ ਮਦਦ ਤੁਸੀਂ ਕਰਨਾ ਚਾਹੋ, ਜ਼ਰੂਰ ਇੱਥੇ ਪਹੁੰਚੋ ਤੇ ਨੰਬਰ ਤੇ ਐਡਰੈਸ ਤੁਹਾਨੂੰ ਜ਼ਰੂਰ ਮੈਂਸ਼ਨ ਕਰ ਦਿੱਤਾ, ਇੱਕ ਵਾਰ ਸਕਰੀਨ ਤੇ ਵੀ ਮੈਂਸ਼ਨ ਕਰ ਦੇਵਾਂਗੇ, ਤਾਂ ਜ਼ਰੂਰ ਮਦਦ ਦੇ ਲਈ ਅੱਗੇ ਜ਼ਰੂਰ ਵਧੋ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.